ਜਦੋਂ ਜ਼ਿੰਦਗੀ ਵਿੱਚ ਚਿੰਤਾ ਆਵੇ ਨਾ, ਅੱਜ ਬੰਦੇ ਦਾ ਸੁਭਾਅ ਕਿੱਦਾਂ ਦਾ ਹੈ? ਕਿਸੇ ਬੰਦੇ ਨੂੰ ਕੋਈ ਸਟ੍ਰੈਸ ਹੋਵੇ, ਕੋਈ ਚਿੰਤਾ ਹੋਵੇ ਤੇ ਉਹ ਕੀ ਕਰਦਾ? ਕੋਈ ਆਪਣੇ ਨੇੜੇ ਦਾ ਬੰਦਾ ਲੱਭਦਾ, ਕਿਤੇ ਮੈਂ ਭਰੋਸਾ ਕਰਾਂ, ਕਿਤੇ ਮੈਂ ਵਿਸ਼ਵਾਸ ਕਰਾਂ, ਜਿਹਨੂੰ ਫੋਨ ਲਾ ਕੇ ਮੈਂ ਆਪਣਾ ਦੁੱਖ ਦੱਸ ਕੇ ਆਪਣੇ ਮਨ ਨੂੰ ਹੌਲਾ ਕਰ ਲਵਾਂ। ਮੈਂ ਦੱਸਾਂ ਵੀ ਮੈਨੂੰ ਅੱਜ ਇਹ ਦੁੱਖ ਹੈ, ਅੱਜ ਮੈਨੂੰ ਆਹ ਪ੍ਰੋਬਲਮ ਹੈ। ਸਾਧ ਸੰਗਤ, ਫਿਰ ਜਿਹਨੂੰ ਅਸੀਂ ਦੁੱਖ ਦੱਸਦੇ ਹਾਂ, ਕਦੀ ਉਹਨੂੰ ਪੁੱਛੀਏ ਵੀ ਭਾਈ ਤੂੰ ਸੁਖੀ ਹੈ? ਦੁੱਖ ਦੱਸਣ ਵਾਲੇ ਬੰਦੇ ਨੂੰ ਦੁੱਖ ਦੱਸਦੇ ਬਾਅਦ ਚ, ਪਰ ਜਿਹਨੂੰ ਦੁੱਖ ਦੱਸਿਆ ਨਾ, ਉਹ ਕਹਿੰਦਾ ਭਰਾਵਾ ਤੂੰ ਮੈਨੂੰ ਦੁੱਖ ਦੱਸ ਰਿਹਾ, ਮੈਂ ਵੀ ਤੇਰੇ ਨਾਲੋਂ ਵੱਧ ਦੁਖੀ ਹਾਂ। ਤੇ ਬਾਣੀ ਕਹਿੰਦੀ ਹੈ ਵੀ ਦੂਖ ਤਿਸੈ ਪੈ ਆਖੀਐ, ਸੂਖ ਜਿਸੈ ਹੀ ਪਾਸ।
ਪਾਸ।
ਦੁੱਖ ਉਹਨੂੰ ਜਾ ਕੇ ਸੁਣਾ ਜਿਹਦੇ ਕੋਲ ਆਪਣੇ ਕੋਲ ਸੁੱਖ ਹੋਵੇ। ਤੇ ਜਦੋਂ ਦੁਨੀਆ ਨੂੰ ਦੁੱਖ ਦੱਸਦੇ ਆ, ਉਹ ਅੱਗੋਂ ਆਪਣਾ ਦੁੱਖ ਦੱਸ ਦਿੰਦੇ ਨੇ। ਤੁਸੀਂ ਆਪਣਾ ਕੋਈ ਬੰਦਾ ਲੱਭਦੇ ਹੋ ਵੀ ਮੈਂ ਇਹਨੂੰ ਦੁੱਖ ਦੱਸਾਂ, ਉਹ ਆਪਣਾ ਦੁੱਖ ਦੱਸ ਦਿੰਦਾ ਹੈ। ਪਰ ਜਦੋਂ ਗੁਰੂ ਦੀ ਹਜ਼ੂਰੀ ਵਿੱਚ ਆ ਕੇ ਨਾ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਦੁੱਖ ਦਸੀਏ, ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪਣੀ ਝੋਲੀ ਵਿੱਚ ਤੇਰੇ ਦੁੱਖ ਲੈ ਲੈਂਦਾ ਆ ਤੇ ਤੇਰੀ ਝੋਲੀ ਸੁੱਖਾਂ ਨਾਲ ਭਰ ਦਿੰਦਾ। ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਜਦੋਂ ਚਿੰਤਾ ਹੋਵੇ, ਜਦੋਂ ਪਰੇਸ਼ਾਨੀ ਹੋਵੇ, ਆਪਣਾ ਦੁੱਖ ਕਿਸੇ ਨੂੰ ਦੱਸਣ ਨਾਲੋਂ ਜਪਜੀ ਸਾਹਿਬ ਦਾ ਪਾਠ ਕਰਕੇ, ਅਰਦਾਸ ਕਰਕੇ ਜਦੋਂ ਕਹਿੰਦੇ ਆ ਨਾ, ਹੇ ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤੇ ਜਦੋਂ ਆਉਂਦੀ ਹੈ ਫਿਰ ਅਰਦਾਸ, ਫਿਰ ਉਦੋਂ ਗੁਰੂ ਨਾਲ ਗੱਲਾਂ ਕਰਿਆ ਕਰੀਏ, ਮਹਾਰਾਜ ਠਾਕੁਰ ਤੁਮ ਸਰਨਾਈ ਆਇਆ, ਮੈਂ ਤੇਰੀ ਸ਼ਰਨਾਈ ਆਇਆ।
ਤਾਣ ਗੁਰੂ, ਆਇਆ।